ਹੈਲੋ ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪ੍ਰਭਜੋਤ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ Prabhjot @8 vlog ਵਿੱਚ ਤੁਹਾਡਾ ਨਿੱਘਾ ਸਵਾਗਤ ਹੈ ਜੀ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਜੇ ਤੁਸੀਂ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ।
ਥੋੜ੍ਹਾ ਚਾਨਣਾ ਹੋ ਗਿਆ।
ਚਲੋ ਜੀ, ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ।
ਤੇ ਆਪਾਂ ਲਾਈਟਾਂ ਕਰ ਦਈਏ ਬੰਦ। ਹੋ ਗਏ ਪੰਛੀ ਸ਼ੁਰੂ ਚੀਂ ਚੀਂ ਕਰਨਾ। ਬੜੇ ਸੋਹਣੇ ਲੱਗਦੇ ਨੇਗੇ ਇਹ ਆਵਾਜ਼ਾਂ ਇਹਨਾਂ ਦੀਆਂ ਨਾ, ਬਹੁਤ ਪਿਆਰੀਆਂ ਲੱਗਦੀਆਂ ਸਵੇਰੇ ਸਵੇਰੇ।
ਬੱਚੇ ਤੇ ਸਰਦਾਰ ਜੀ ਹਲੇ ਸੁੱਤੇ ਪਏ ਨੇ ਤੇ ਆਹ ਖੜੀ ਆਪਣੀ ਗੱਡੀ ਤੇ ਲੋਡਿੰਗ ਕੀਤੀ ਹੋਈ ਆ ਤੇ ਰੋਟੀ ਰੂਟੀ ਖਾ ਕੇ ਫਿਰ ਜਾਣਗੇ ਇਹ। ਤੇ ਬੱਚਿਆਂ ਨੂੰ ਛੁੱਟੀ ਹੈ, ਇਸ ਲਈ ਲੇਟ ਉੱਠਣਗੇ। ਤੇ ਹੁਣ ਆਪਾਂ ਅੱਜ ਆਲੂ ਵਾਲੀਆਂ ਰੋਟੀਆਂ ਖਾਵਾਂਗੇ।
ਆਪਣੇ ਆਲੂ ਵੀ ਇੱਥੇ ਉਬਲ ਗਏ ਸੀਗੇ ਤੇ ਆਪਾਂ ਹੁਣ ਗੈਸ ਕਰਤਾ ਬੰਦ। ਇੰਨੇ ਦੀ ਸਟੀਮ ਜਿਹੀ ਨਿਕਲੂਗੀ ਤੇ ਜਾਨੂੰ ਝਾੜੂ ਝੂੜੂ ਲਾ ਲਈਏ, ਹਨਾ।
ਹਾਂਜੀ, ਜਿਹੜੇ ਨਵੇਂ ਨੇਗੇ ਉਹਨਾਂ ਨੂੰ ਮੈਂ ਦੱਸਣਾ ਚਾਹੂੰਗੀ ਕਿ ਮੈਂ ਹਾਊਸ ਵਾਈਫ ਹਾਂ ਅਤੇ ਮੈਂ ਘਰੇ ਰਹਿ ਕੇ ਘਰ ਦੇ ਕੰਮ ਦੇ ਨਾਲ ਨਾਲ ਥੋੜ੍ਹਾ ਮੋਟਾ ਅਰਨਿੰਗ ਲਈ ਕੰਮ ਵੀ ਕਰਦੀ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਤੁਹਾਨੂੰ ਮੇਰੇ ਚੈਨਲ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਅਤੇ ਦੇਖਣ ਨੂੰ ਵੀ, ਅਤੇ ਪੰਜਾਬ ਨਾਲ ਰਿਲੇਟਡ ਬਹੁਤ ਕੁਝ ਵੀਡੀਓ ਆਉਣਗੀਆਂ ਆਪਣੀਆਂ, ਅਤੇ ਉਹਦੇ ਲਈ ਤੁਹਾਨੂੰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ ਜੀ ਅਤੇ ਮੈਨੂੰ ਸਪੋਰਟ ਕਰਿਓ ਜੀ।
ਉਹ ਜੀ, ਇਹਨਾਂ ਦੀ ਵੀ ਗੁੱਡ ਮਾਰਨਿੰਗ ਹੋ ਗਈ, ਆਣੀ ਸ਼ੁਰੂ ਹੋ ਗਈਆਂ ਚੁੱਗਾ ਖਾਣ ਨੂੰ। ਆਪਣੀ ਮਿਹਰ ਕਰ ਪ੍ਰਭ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ ਪ੍ਰਭ, ਆਪਣੀ ਮਿਹਰ ਕਰ। ਸਭੇ ਜੀ ਸੰਭਾਲ, ਆਪਣੀ ਮਿਹਰ ਕਰ, ਆਪਣੀ ਮਿਹਰ ਕਰ ਪ੍ਰਭ, ਆਪਣੀ ਮਿਹਰ ਕਰ। ਵਾਹਿਗੁਰੂ ਜੀ, ਸਭ ਤੇ ਮਿਹਰ ਕਰਿਓ ਜੀ, ਸਭ ਦੀਆਂ ਜਾਇਜ਼ ਮੁਰਾਦਾਂ ਪੂਰੀਆਂ ਕਰਿਓ। ਸਵੇਰ ਦੀ ਮੇਰੀ ਇਹੀ ਅਰਦਾਸ ਹੈ ਜੀ ਕਿ ਸਭ ਤੰਦਰੁਸਤ ਰਹਿਣ, ਸਭ ਤੇ ਮਿਹਰ ਕਰਿਓ ਬਾਬਾ ਜੀ। ਲਓ ਜੀ, ਆਪਣੇ ਆਲੂ ਉਬਲ ਚੁੱਕੇ ਸੀਗੇ ਤੇ ਸਟੀਮ ਕੁੱਕਰ ਚੋਂ ਨਿਕਲ ਚੁੱਕੀ ਸੀ ਤੇ ਹੁਣ ਇਹਨਾਂ ਨੂੰ ਕੱਢ ਕੇ ਆਪਾਂ ਇੱਕ ਟੋਕਰੀ ਵਿੱਚ ਰੱਖ ਦਾਂਗੇ। ਤੇ ਇਹ ਨੀਚੇ ਇਸ ਲਈ ਰੱਖਿਆ ਕਿ ਪਾਣੀ ਜਿਹੜਾ ਹਲਕਾ ਫੁਲਕਾ ਪਾਣੀ ਹੋਊਗਾ ਨੀਚੇ 'ਚ ਨਿਕਲ ਜੂਗਾ। ਤੇ ਟੋਕਰੀ 'ਚ ਰੱਖ ਕੇ ਇਹਨੂੰ ਮੈਂ ਜਾਲੀ ਦੇ ਵਿੱਚ ਰੱਖ ਦੂੰਗੀ ਤੇ ਫਿਰ ਆਪਾਂ ਜਦੋਂ ਠੰਡੇ ਹੋ ਜਾਣਗੇ ਛਿੱਲ ਕੇ ਇਹਨਾਂ ਨੂੰ, ਫਿਰ ਇਹ 'ਚ ਮਸਾਲਾ ਵਗੈਰਾ ਪਾਵਾਂਗੇ। ਆਲੂ ਮੈਂ ਉਬਾਲ ਕੇ ਤੇ ਇਹਦੇ ਵਿੱਚ ਜਾਲੀ ਜਿਹੀ ਵਿੱਚ ਰੱਖਤੇ ਆ ਟੋਕਰੀ 'ਚ, ਤੇ ਇੰਨੇ ਇਹਨਾਂ ਦੀ ਭਾਫ ਜੀ ਠੰਡੇ ਜਿਹੇ ਹੋਣਗੇ ਹੈ ਨਾ, ਤੇ ਇੰਨੇ ਮੈਂ ਲਾਈਟਾਂ ਲੂਟਾਂ ਬਾਹਰਲੀ ਵੀ ਬੰਦ ਕਰਕੇ ਤੇ ਝਾੜੂ ਝੂੜੂ ਲਾ ਕੇ ਫਿਰ ਵਿਹਲੇ ਹੁੰਦੇ ਹਾਂ, ਕਿਉਂਕਿ ਉਹ ਸਾਹਮਣੇ ਵਾਲੀ ਲਾਈਟਾਂ ਰਹਿ ਗਈਆਂ, ਬਾਕੀ ਮੈਂ ਬੰਦ ਕਰਤੀਆਂ। ਤੇ ਨਾਲੇ ਝਾੜੂ ਲਾ ਕੇ ਆਉਂਦੇ ਹਾਂ ਉੱਥੇ ਬਾਹਰ ਗੇਟਾਂ ਦੇ ਅੱਗੇ।
ਅੱਜ ਛੁੱਟੀ ਸੀ ਤੇ ਡੈਡੀ, ਰਿੱਕੀ ਤੇ ਮੇਰਾ ਦਿਓਰ ਤੇ ਦਰਾਣੀ ਤੇ ਉਹਨਾਂ ਦੇ ਬੱਚੇ ਪਰੀ, ਏਕਮ ਮਿਲਣ ਆਏ ਸੀਗੇ ਤੇ ਡੈਡੀ ਹਰਮਨ ਉਹਨਾਂ ਨਾਲ ਬੈਟ ਬਾਲ ਖੇਡ ਰਹੇ ਸੀਗੇ, ਆਪਣੇ ਦਾਦੇ ਨਾਲ ਮਸਤੀ ਕਰ ਰਹੇ ਸੀਗੇ ਬੱਚੇ। ਇੱਧਰ ਏਕਮ ਤੇ ਉਹਦੇ ਮੰਮੀ ਸੀਗੇ ਗੁਰਜੀਤ। ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਤੇ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਵਿੱਚ, ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ ਤੇ ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ ਤੇ ਆਪਣੇ ਲਈ ਤੇ ਆਪਣੀ ਫੈਮਿਲੀ ਲਈ ਸਪੋਰਟ ਕਰਿਆ ਕਰੋ। ਮਿਲਦੇ ਆਪਾਂ ਅਗਲੀ ਵੀਡੀਓ 'ਚ।